ਵਿਸਾਖੀ ਤੋਂ ਪਹਿਲਾਂ ਇਨ੍ਹਾ 2 ਸਥਾਨਾਂ ਤੇ ਜਾਕੇ ਆਉ, ਫਿਰ ਦੇਖਣਾ ਚਮਤਕਾਰ। ਦਸਮ ਪਿਤਾ ਜੀ ਨੇ ਸੁਪਨੇ ਵਿੱਚ ਆ ਕੇ ਬਾਬਾ ਕੁਲਵੰਤ ਸਿੰਘ ਜੀ ਨੂੰ ਦੱਸੀ ਪੂਰੀ ਸੱਚਾਈ। Dhan Guru Gobind Singh Ji channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਸੋ ਆਪਾਂ ਅੱਜ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਵਿਸਾਖੀ ਆ ਰਹੀ ਹੈ, ਖਾਲਸੇ ਦਾ ਸਾਜਨਾ ਦਿਵਸ, ਤੇ ਸਾਧ ਸੰਗਤ ਆਪਾਂ ਸਾਰੇ ਵਿਸਾਖੀ ਨੂੰ ਮਨਾਵਾਂਗੇ ਤੇ ਵੱਖੋ ਵੱਖਰੇ ਅਸਥਾਨਾਂ ਤੇ ਜਿੱਥੇ ਵਿਸਾਖੀ ਦਾ ਇਕੱਠ ਹੁੰਦਾ ਹੈ, ਜੋੜ ਮੇਲਾ ਹੁੰਦਾ ਹੈ, ਉੱਥੇ ਵੱਖੋ ਵੱਖਰੀਆਂ ਥਾਵਾਂ ਤੇ ਜਾ ਕੇ ਸੰਗਤ ਨੇ ਨਤਮਸਤਕ ਹੋਣਾ ਹੈ। ਬਹੁਤ ਚੰਗੀ ਗੱਲ ਹੈ, ਆਪਾਂ ਵੀ ਜ਼ਰੂਰ ਜਾਈਏ। ਗੁਰਮੁਖ ਪਿਆਰਿਓ, ਵਿਸਾਖੀ ਤੋਂ ਪਹਿਲਾਂ ਕਈ ਸੰਗਤ ਜਾ ਆਉਂਦੀ ਹੈ, ਮੱਥਾ ਟੇਕ ਆਉਂਦੀ ਹੈ, ਆਪਣੀਆਂ ਹਾਜ਼ਰੀਆਂ ਲਵਾ ਆਉਂਦੀ ਹੈ। ਔਰ ਵਿਸਾਖੀ ਤੋਂ ਬਾਅਦ ਕਈ ਸੰਗਤ ਜਾਂਦੀ ਹੈ ਔਰ ਕਈ ਜਿਹੜੇ ਨੇ ਵਿਸਾਖੀ ਵਾਲੇ ਦਿਨ ਜਾਂਦੇ ਨੇ। ਚਲੋ ਵੈਸੇ ਮੈਂ ਬੇਨਤੀ ਕਰਦਾ ਹੁੰਦਾ ਕਿ ਆਪ ਜੀ ਜਾਓ, ਜ਼ਰੂਰ ਜਾਓ, ਜਦੋਂ ਤੁਹਾਡਾ ਸਮਾਂ ਲੱਗੇ, ਤੁਹਾਨੂੰ ਸਹੀ ਸਮਾਂ ਲੱਗੇ ਤੇ ਉਸ ਵਕਤ ਜਾਓ। ਸਮੇਂ ਦੀ ਨਜ਼ਾਕਤ ਨੂੰ ਵੇਖਦਿਆਂ ਹੋਇਆਂ ਤੁਸੀਂ ਜ਼ਰੂਰ ਜਾਓ, ਜਾ ਕੇ ਮੱਥਾ ਟੇਕ ਕੇ ਆਓ, ਨਤਮਸਤਕ ਹੋਵੋ। ਸਾਧ ਸੰਗਤ, ਇਸ ਚੀਜ਼ ਵਿੱਚ ਕੋਈ ਸ਼ੱਕ ਨਹੀਂ ਹੈ। ਤੇ ਗੁਰ ਅਸਥਾਨਾਂ ਦੇ ਦਰਸ਼ਨ ਕਰਕੇ ਆਓ। ਕਈ ਅਨੰਦਪੁਰ ਸਾਹਿਬ ਚਲੇ ਜਾਂਦੇ ਨੇ, ਕਈ ਦਮਦਮਾ ਸਾਹਿਬ ਚਲੇ ਜਾਂਦੇ ਨੇ, ਕਈ ਹਜ਼ੂਰ ਸਾਹਿਬ, ਕਈ ਅੰਮ੍ਰਿਤਸਰ ਸਾਹਿਬ, ਸਾਧ ਸੰਗਤ ਕਈ ਪਟਨਾ ਸਾਹਿਬ ਚਲੇ ਜਾਂਦੇ ਨੇ। ਵੱਖੋ ਵੱਖਰੇ ਧਾਰਮਿਕ ਸਥਾਨਾਂ ਤੇ ਜਾਂ ਫਿਰ ਆਪਣੇ ਲਾਗੇ ਕੋਈ ਵੀ ਅਸਥਾਨ ਹੈ, ਜਾ ਕੇ ਜੋੜ ਮੇਲਾ ਭਰਦਾ, ਉੱਥੇ ਟੇਕਦੇ ਨੇ, ਸੇਵਾ ਸਿਮਰਨ ਕਰਦੇ ਨੇ। ਕਹਿਣ ਤੋਂ ਭਾਵ ਵੀ ਲਾਹਾ ਲੈਣਾ ਬਹੁਤ ਜ਼ਰੂਰੀ ਹੈ, ਅਤੀ ਜ਼ਰੂਰੀ ਹੈ। ਸਾਧ ਸੰਗਤ, ਜਿਹੜਾ ਲਾਹਾ ਲੈਂਦਾ ਹੈ ਉਹੀ ਸਭ ਤੋਂ ਵੱਡੀ ਚੀਜ਼ ਹੈ। ਜਿਹੜਾ ਵੀ ਲਾਹਾ ਪ੍ਰਾਪਤ ਕਰਦਾ ਹੈ, ਲਾਹਾ ਲੈਣਾ ਬਹੁਤ ਵੱਡੀ ਚੀਜ਼ ਹੈ ਪਿਆਰਿਓ। ਹੁਣ ਇੱਥੇ ਇੱਕ ਬੇਨਤੀ ਕਰਕੇ ਮੈਂ ਆਪ ਜੀ ਦਾ ਧਿਆਨ ਜ਼ਰੂਰ ਦਵਾ ਦੇਵਾਂ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਕਿਰਪਾ ਰਹਿਮਤ ਉਹਨਾਂ ਤੇ ਵਰਤਦੀ ਹੈ ਜਿਹੜੇ ਧਾਰਮਿਕ ਸਥਾਨਾਂ ਤੇ ਜਾਂਦੇ ਨੇ, ਗੁਰੂ ਘਰ ਜਾ ਕੇ ਮੱਥਾ ਟੇਕਦੇ ਨੇ, ਸ਼ਰਧਾ ਭਾਵਨਾ ਨਾਲ ਸੇਵਾ ਸਿਮਰਨ ਕਰਦੇ ਨੇ, ਤੇ ਜਾਂ ਫਿਰ ਹੋਰ ਕਾਰਜਾਂ ਵਾਸਤੇ ਉਹ ਨਹੀਂ ਜਾਂਦੇ। ਹੋਰ ਕਾਰਜਾਂ ਤੋਂ ਭਾਵ ਕਿ ਮੇਲਾ ਵੇਖ ਕੇ ਮੁੜ ਆਏ, ਵਾਪਸ ਆ ਗਏ, ਸਾਧ ਸੰਗਤ ਕੁਝ ਖੱਟਿਆ ਕੁਝ ਕਮਾਇਆ ਨਹੀਂ, ਤੇ ਉਹਨਾਂ ਦੀ ਗਿਣਤੀ ਜ਼ਿਆਦਾ ਹੁੰਦੀ ਹੈ। ਤੇ ਜਿਨ੍ਹਾਂ ਨੇ ਕੁਝ ਲਾਹਾ ਲੈਣਾ ਹੋਵੇ ਸਾਧ ਸੰਗਤ, ਉਹ ਵਿਰਲੇ ਹੁੰਦੇ ਨੇ, ਥੋੜ੍ਹੇ ਹੁੰਦੇ ਨੇ। ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ, ਉਹ ਤੇ ਥੋੜ੍ਹੇ ਨੇ, ਵਿਰਲੇ ਹੀ ਹੁੰਦੇ ਨੇ। ਸੋ ਬੇਨਤੀ ਕਰਾਂ ਸਾਧ ਸੰਗਤ, ਜਿਹੜੇ ਜਾ ਕੇ ਗੁਰਮਤਿ ਸਮਾਗਮ ਹੋ ਰਹੇ ਨੇ ਉਹਨਾਂ ਦੇ ਵਿੱਚੋਂ ਲਾਹਾ ਪ੍ਰਾਪਤ ਕਰਦੇ ਨੇ। ਲਾਹਾ ਕਿੰਜ? ਸੇਵਾ ਸਿਮਰਨ ਕਰਦੇ ਨੇ, ਕਥਾ ਕੀਰਤਨ ਹੋ ਰਿਹਾ, ਉਹਦੇ ਵਿੱਚੋਂ ਕੁਝ ਪ੍ਰਾਪਤ ਕਰਨਾ, ਕੁਝ ਸਿੱਖਣਾ, ਸ਼ੁਭ ਗੁਣ ਲੈਣੇ, ਸਾਧ ਸੰਗਤ ਦੇ ਬਹੁਤ ਵੱਡੀ ਗੱਲ ਹੈ।
ਇਹ ਬਹੁਤ ਵੱਡੀ ਵਿਚਾਰ ਹੈ। ਸੋ ਆਪਾਂ ਨੂੰ ਇਹਨਾਂ ਚੀਜ਼ਾਂ ਨੂੰ ਜ਼ਰੂਰ ਸਮਝਣਾ ਚਾਹੀਦਾ ਹੈ, ਵਿਚਾਰਨਾ ਚਾਹੀਦਾ ਹੈ। ਜੇਕਰ ਆਪਾਂ ਇਹਨਾਂ ਚੀਜ਼ਾਂ ਨੂੰ ਸਮਝਣ ਦੇ ਵਿੱਚ ਪਰਪੱਕ ਹੋ ਗਏ ਤੇ ਮੈਂ ਕਹਿੰਦਾ ਫਿਰ ਜ਼ਿੰਦਗੀ ਜੀਉਣ ਦੇ ਮਾਇਨੇ ਹੀ ਬਦਲ ਜਾਣਗੇ। ਕਿਉਂਕਿ ਜ਼ਿੰਦਗੀ ਦੇ ਵਿੱਚ ਜੇਕਰ ਗੁਰੂ ਦਾ ਭੈ ਹੈ ਤੇ ਜ਼ਿੰਦਗੀ ਸਵਰੀ ਰਹਿੰਦੀ ਹੈ। ਇੱਕ ਵਿਦਵਾਨ ਕਹਿੰਦਾ ਹੈ, ਜੇਕਰ ਗੁਰੂ ਨੂੰ ਚੇਤੇ ਰੱਖਿਆ ਹੋਇਆ ਨਾ ਆਪਣੇ ਕਾਰਜ ਦੇ ਵਿੱਚ, ਤੇ ਕਿਸੇ ਮਹਾਂਪੁਰਖ ਨੇ ਕਿਹਾ ਸੀ, ਕਹਿੰਦੇ ਘਰੋਂ ਨਿਕਲਣ ਵੇਲੇ ਗੁਰੂ ਨੂੰ ਯਾਦ ਕਰੀਏ, ਘਰ ਤੋਂ ਵਾਪਸ ਆਈਏ ਘਰੇ ਤਾਂ ਸਤਿਗੁਰੂ ਦਾ ਸ਼ੁਕਰਾਨਾ ਕਰੀਏ, ਜ਼ਿੰਦਗੀ ਜਿਹੜੀ ਹੈ ਉਹ ਆਪਣੇ ਆਪ ਸਵਰਗ ਬਣ ਜਾਂਦੀ ਹੈ। ਇੱਕ ਵਿਦਵਾਨ ਕਹਿੰਦਾ, ਜੇਕਰ ਤੁਸੀਂ ਗੁਰੂ ਨੂੰ ਯਾਦ ਰੱਖੋਗੇ ਤਾਂ ਕਹਿੰਦੇ ਸਤਿਗੁਰੂ ਤੁਹਾਨੂੰ ਯਾਦ ਰੱਖੇਗਾ। ਕਹਿੰਦੇ ਜੇਕਰ ਹੁਣ ਕਈਆਂ ਦਾ ਸਵਾਲ ਹੁੰਦਾ ਸੀ ਕਿਵੇਂ ਯਾਦ ਰੱਖੀਏ ਜੀ, ਸਾਡੇ ਤਾਂ ਜੀ ਸਤਿਗੁਰੂ ਯਾਦ ਹੀ ਨਹੀਂ ਰਹਿੰਦੇ, ਨਾਮ ਯਾਦ। ਕਹਿੰਦੇ ਫਿਰ ਤੂੰ ਆਪਣੀ ਮੌਤ ਨੂੰ ਯਾਦ ਰੱਖ, ਜੇ ਤੇਰੇ ਆਪਣੀ ਮੌਤ ਚੇਤੇ ਹੈ ਤੇ ਗੁਰੂ ਤੈਨੂੰ ਆਪਣੇ ਆਪ ਚੇਤੇ ਰਵੇਗਾ। ਕਹਿੰਦੇ ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਹੈ। ਸੋ ਮੈਂ ਡਰਾ ਨਹੀਂ ਰਿਹਾ, ਮੇਰੇ ਕਹਿਣ ਤੋਂ ਭਾਵ ਕਿ ਆਪਣੀ ਮੌਤ ਤੋਂ ਹਰੇਕ ਕੋਈ ਡਰਦਾ ਹੈ, ਆਪਣੀ ਮੌਤ ਤੋਂ ਹਰ ਕੋਈ ਘਬਰਾਉਂਦਾ ਹੈ। ਤੇ ਸਾਧ ਸੰਗਤ, ਜਿਹੜਾ ਮੌਤ ਤੋਂ ਘਬਰਾਉਂਦਾ ਹੈ ਨਾ, ਉਹੀ ਗੁਰੂ ਨੂੰ ਚੇਤੇ ਕਰਦਾ ਹੈ। ਉਹ ਕਹਿੰਦਾ ਸਤਿਗੁਰੂ ਕਿਰਪਾ ਕਰਿਓ, ਮੈਨੂੰ ਬਚਾਇਓ। ਤੇ ਜਿਹੜੇ ਗੁਰੂ ਦੇ ਪਿਆਰੇ ਹੁੰਦੇ ਨੇ, ਭਗਤ ਜਨ ਹੁੰਦੇ ਨੇ, ਉਹਨਾਂ ਨੂੰ ਆਪਣੀ ਮੌਤ ਦਾ ਡਰ ਨਹੀਂ ਹੁੰਦਾ। ਉਹਨਾਂ ਨੂੰ ਪਤਾ ਹੈ ਕਿਉਂਕਿ ਇੱਥੇ ਉਹਨਾਂ ਨੇ ਆਪਣਾ ਜੀਵਨ ਸਫਲਾ ਕੀਤਾ ਹੈ, ਅਗਾਂਹ ਜਾਣ ਵਾਲਾ ਜਿਹੜਾ ਉਹਨਾਂ ਦਾ ਸਫਲਾ ਹੋ ਚੁੱਕਿਆ, ਉਹਨਾਂ ਨੂੰ ਕਿਸੇ ਗੱਲ ਦਾ ਕੋਈ ਡਰ ਭੈ ਨਹੀਂ। ਹੁਣ ਜਿਨ੍ਹਾਂ ਨੇ ਇੱਥੇ ਰਹਿ ਕੇ ਸੇਵਾ ਸਿਮਰਨ ਨਹੀਂ ਕੀਤਾ, ਬੰਦਗੀ ਨਹੀਂ ਕੀਤੀ, ਸ਼ੁਭ ਗੁਣ ਨਹੀਂ ਕਮਾਏ, ਉਹਨਾਂ ਨੂੰ ਡਰ ਹੁੰਦਾ ਕਿ ਜਾ ਕੇ ਹੁਣ ਲੇਖਾ ਦੇਣਾ ਪਏਗਾ। ਪਤਾ ਹੈ ਨਾ ਵੀ ਉੱਥੇ ਜਾ ਕੇ ਜੁਰਮ ਸਾਬਤ ਹੋਣਗੇ। ਸੋ ਕਹਿਣ ਤੋਂ ਭਾਵ ਵੀ ਸੌਖਾ ਤਰੀਕਾ ਹੈ ਸਮਝਣ ਦੇ ਲਈ। ਸੋ ਸਾਧ ਸੰਗਤ, ਆਪਣੇ ਕੋਲੇ ਆਪਾਂ ਕੋਈ ਸ਼ੁਭ ਦਿਨ ਭਾਲਦੇ ਹਾਂ, ਕੋਈ ਰਿਸ਼ਤਾ ਕਰਨਾ ਹੋਵੇ ਨਾ ਕਿਸੇ ਮੁੰਡੇ ਕੁੜੀ, ਆਪਾਂ ਕਹਿੰਦੇ ਹਾਂ ਕੋਈ ਚੰਗਾ ਜਿਹਾ ਦਿਨ ਦੇਖ ਲਓ ਜੀ, ਕਿਸੇ ਬਾਹਮਣ ਪੰਡਤ ਤੋਂ ਦਿਨ ਕਢਾ ਲਿਆਓ। ਸਾਧ ਸੰਗਤ, ਦਿਨ ਕਢਾ ਲਓ, ਵਿਆਹ ਕਢਾ ਲਓ, ਕਿ ਵਿਆਹ ਇਹ ਸਮਝ ਨਹੀਂ ਆਉਂਦੀ ਕਿ ਵਿਆਹ ਕਿਹੜੇ ਪੁਲਾਂ ਥੱਲੇ ਫਸਿਆ ਹੋਇਆ ਵੀ ਜਿਹੜਾ ਅਸੀਂ ਕਢਾਉਣ ਨੂੰ ਲੱਗੇ ਹੋਏ ਆ, ਤੇ ਜਾਂ ਫਿਰ ਵਿਆਹ ਕਿੱਥੋਂ ਅਸੀਂ ਕਢਾਉਣਾ ਹੈ, ਕਿੱਥੋਂ ਤਾਰਨਾ ਹੈ, ਹਜੇ ਤੱਕ ਕੁਝ ਸਮਝ ਨਹੀਂ ਆਈ। ਪਰ ਸਾਧ ਸੰਗਤ, ਗੁਰਮਤਿ ਕਹਿੰਦੀ ਹੈ ਜੇਕਰ ਤੁਹਾਡਾ ਆਪਣਾ ਸਮਾਂ ਵਧੀਆ, ਤੁਹਾਡਾ ਸਮਾਂ ਲੱਗ ਰਿਹਾ ਹੈ, ਕਿਸੇ ਦਿਨ ਤੁਸੀਂ ਵਿਹਲੇ ਹੋ, ਆਪ ਹੀ ਦਿਨ ਰੱਖ ਲਓ ਵਿਆਹ ਕਢਾਉਣਾ ਤੇ ਜਾਂ ਫਿਰ ਵਿਆਹ ਦੀ।